Batala bus stand ਤੇ ਹੋਇਆ ਹੰਗਾਮਾ। ਇੱਕ ਔਰਤ Kuldeep Kaur, ਪਿੰਡ ਭੁਜਰਾਜ ਦੀ ਰਹਿਣ ਵਾਲੀ, ਸਰਕਾਰੀ ਬੱਸ ਦੇ ਕੰਡਕਟਰ ਨਾਲ ਹੋਈ ਬਹਿਸ ਦੌਰਾਨ ਹੋਈ ਬੇਹੋਸ਼। ਦਰਅਸਲ ਔਰਤ ਨੇ ਮੋਬਾਈਲ 'ਚ ਆਧਾਰ ਕਾਰਡ ਵਿਖਾਇਆ, ਜਿਸ ਨੂੰ ਕੰਡਕਟਰ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਟਿਕਟ ਦੀ ਮੰਗ ਤੇ ਹੋਈ ਗੱਲਬਾਤ ਨੇ ਰੂਪ ਧਾਰ ਲਿਆ ਹੰਗਾਮੇ ਦਾ। ਸਵੇਰੇ 7:30 ਮਿੰਟ ਦੀ ਇਹ ਘਟਨਾ ਬਟਾਲਾ ਬੱਸ ਸਟੈਂਡ ਦੀ ਹੈ। ਔਰਤ ਨੂੰ ਬੇਹੋਸ਼ੀ ਦੀ ਹਾਲਾਤ ਵਿੱਚ 108 ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਅਨੁਸਾਰ ਬੀਪੀ ਵੱਧ ਗਿਆ ਸੀ। ਹਾਲਾਤ ਹੁਣ ਸਥਿਰ ਹਨ, ਪਰ ਔਰਤ ਗੱਲ ਕਰਨ ਦੇ ਯੋਗ ਨਹੀਂ। ਵਿਸ਼ੇਸ਼ ਰਿਪੋਰਟ ਰਾਜਨ ਰੰਧਾਵਾ, ਗੁਰਦਾਸਪੁਰ ਤੋਂ।
ਅੱਜ ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੇ ਕਿਹੜੀ ਬੱਸ ਸੀ?
ਪਠਾਨਕੋਟ ਚੱਲ ਕੇ ਅੰਮ੍ਰਿਤਸਰ ਚੱਲੇ ਸੀ ਅਸੀਂ।
ਹਾਂ, ਕਿਹੜੀ ਬੱਸ?
ਪੰਜਾਬ ਰੋਡਵੇਜ਼ 5348 ਬੱਸ 'ਚ।
ਅੱਛਾ, ਕੀ ਹੋਇਆ ਕੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ। ਧਾਰੀਵਾਲ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ। ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ, ਫੇਰ ਹੀ ਮੈਂ ਚਾੜ ਕੇ ਖੰਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ, ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ, ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕੰਡਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਆਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਆਧਾਰ ਕਾਰਡ ਨਹੀਂ ਚੱਲਦਾ ਹੈਗਾ। ਹੈਂ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫੇਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਨਹੀਂ, ਜਨਾਨੀਆਂ ਨੇ ਬਣਾਏ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ। ਪਹਿਲਾਂ ਕਿੰਨੀ ਵੀਡੀਓ ਬਣਾਓ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਆਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜ੍ਹਦੇ ਸੀ ਬੱਸ?
ਭੈਣ ਜੀ, ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ। ਸਾਡੇ ਨਾਲ ਜਿਹੜੀਆਂ ਸਵਾਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਇੱਥੋਂ ਕਰੀ ਦੇ ਆ। ਦੁਕਾਨਾਂ ਵਾਲੇ ਭਾਈ ਨੇ, ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਹੁਣ ਆ ਜਿਹੜੇ ਅੰਦਰ ਆ ਦੁਕਾਨ ਵਾਲੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਖੜਦਾ ਇੱਥੋਂ। ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ।
ਹਾਂਜੀ, ਡਾਕਟਰ ਸਾਹਿਲ ਨਾਂ ਜੀ।
ਕੀ ਹੋਇਆ ਕੀ ਜੀ, ਕਿਹੜਾ ਪੇਸ਼ੈਂਟ ਹੈ?
ਸਾਡੇ ਕੋਲ ਪੇਸ਼ੈਂਟ ਇੱਕ 8:10 ਤੇ ਇੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ, Kuldeep Kaur, female patient, wife of Nirmal Singh, resident of Bhujraj। ਇਹ 108 ਗੱਡੀ ਦੀ ਸਾਡੇ ਕੋਲ ਬ੍ਰੌਟ ਬਾਈ 108 ਐਂਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੌਂਸ਼ੀਅਸ ਸੀਗੇ। ਹੁਣ ਫਿਲਹਾਲ ਬੀਪੀ ਥੋੜਾ ਰੇਜ਼ ਸੀਗਾ, ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ, ਥੋੜੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੈ।